ਰਾਮਾ ਨੇੜੇ ਬਾਘਾ ਰੋਡ ਤੇ ਬਣੀ ਫੈਕਟਰੀ ਨੂੰ ਲੈ ਕੇ ਨੇੜਲੇ ਪਿੰਡ ਕਮਾਲੂ ਦੇ ਲੋਕ ਆ ਜਿਹੜੇ ਘੱਟ ਤੋਂ ਘੱਟ ਪੰਤਾਲੀ ਤੋਂ ਪੰਜਾਹ ਦਿਨ ਹੋ ਗਏ ਜਿਹੜੇ ਧਰਨੇ ਤੇ ਬੈਠੇ ਹੋਏ ਨੇ, ਪਰ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਹੋਈ, ਜਿਸ ਨੂੰ ਲੈ ਕੇ ਸੁੱਤੀ ਪਈ ਸਰਕਾਰ ਨੂੰ ਜਗਾਉਣ ਦੇ ਲਈ ਅੱਜ ਉਸ ਪਿੰਡ ਨੇ ਤਲਵੰਡੀ ਤੋਂ ਰਾਮਾ ਰੋਡ ਹੈ ਜਿਹੜਾ ਉਹ ਕੁਝ ਘੰਟਿਆਂ ਲਈ ਜਾਮ ਕੀਤਾ, ਜਿੱਥੇ ਨੇੜਲੇ ਪਿੰਡਾਂ ਦੀਆਂ ਮੌਜੂਦਾ ਤੇ ਸਾਬਕਾ ਪੰਚਾਇਤਾਂ, ਕਿਸਾਨ ਜਥੇਬੰਦੀਆਂ ਤੇ ਸਮਾਜ ਸੇਵੀ ਸੰਸਥਾ ਨੇ ਸਹਿਯੋਗ ਦਿੱਤਾਗਾ। ਵੱਡੇ ਪੱਧਰ ਤੇ ਜਿਹੜਾ ਇਹ ਧਰਨਾ ਦਿੱਤਾ ਗਿਆ, ਜਿਸ ਦੇ ਵਿੱਚ ਅਮਿਤੋਜ ਮਾਨ ਨੇ ਵੱਡੀਆਂ ਗੱਲਾਂ ਕਹੀਆਂ ਨੇ। ਆਓ ਦਿਖਾਉਣੇ ਆ ਅੱਜ ਦੀ ਰਿਪੋਰਟ ਰਾਮਾ ਮੰਡੀ।
ਕਿਹੜਾ ਇੰਡਸਟਰੀਅਲ ਜ਼ੋਨ ਹੈਗਾ, ਕਿਹੜਾ ਹਾਊਸਿੰਗ ਜ਼ੋਨ ਹੈਗਾ, ਵੱਖ-ਵੱਖ ਜ਼ੋਨ ਹੈਗੇ, ਕੀ ਉਹਨਾਂ ਦੇ ਤਹਿਤ ਨੂੰ ਮਨਜ਼ੂਰੀ ਦਿੱਤੀ ਗਈ ਜਾਂ ਨਹੀਂ ਦਿੱਤੀ ਗਈ? ਜਿੱਥੋਂ ਤੱਕ ਰਹਿ ਜਾਂਦੀ ਹੈ ਕਿ ਪਾਣੀ ਦੀ, ਹੁਣ ਇਹ ਜੇ ਫੈਕਟਰੀ ਲੱਗੀ ਹੈਗੀ ਮੰਨ ਲਿਆ, ਤਾਂ ਇਹਦੇ ਪਾਣੀ ਦੀ ਡਿਸਪੋਜ਼ਲ ਕਿੱਥੇ ਹੈ? ਅੱਜ ਆਪਾਂ ਪਿੰਡ ਜੱਜਲ ਬੈਠੇ ਹੈਗੇ, ਤੁਹਾਨੂੰ ਪਤਾ ਹੈਗਾ ਜੱਜਲ ਹੋਇਆ, ਮਲਕਾਣਾ ਹੋਇਆ, ਗਿਆਨਾ ਹੋਇਆ, ਜਿਹੜੀ ਇੱਥੇ ਬਠਿੰਡੇ ਤੋਂ ਕੈਂਸਰ ਟ੍ਰੇਨ ਚੱਲਦੀ ਹੈ ਬੀਕਾਨੇਰ ਦੀ। ਤੁਸੀਂ ਪੁਰਾਣੀਆਂ ਦੂਰਦਰਸ਼ਨ ਦੀਆਂ, ਅੱਜ ਕੱਲ੍ਹ ਤਾਂ ਹਰ ਕੋਈ ਹੱਥ 'ਚ ਫੋਨ ਹੈਗਾ, ਤਾਂ ਕੈਂਸਰ ਟ੍ਰੇਨ ਦੀਆਂ ਸ਼ੁਰੂਆਤ ਇੱਥੋਂ ਹੋਈ ਹੈਗੀ। ਮੈਂ ਇਸ ਮੌਕੇ ਨੂੰ ਬੀਬੀ ਬਲਜਿੰਦਰ ਕੌਰ ਤੇ ਉਹਦੀ ਸਰਕਾਰ ਦੇ ਬਾਰੇ ਦੱਸਣਾ ਚਾਹੁੰਦਾ ਕਿ ਇਹ ਸਰਮਾਏਦਾਰਾਂ ਦੀ ਸਰਕਾਰ ਹੈਗੀ। ਮੈਂ ਤੁਹਾਡੇ ਅੱਗੇ ਮੈਂ ਲੈ ਕੇ ਆਇਆ ਸੀ, ਮੈਨੂੰ ਪਤਾ ਲੱਗਿਆ ਕਿ ਬੀਬੀ ਬਲਜਿੰਦਰ ਕੌਰ ਆ ਰਹੇ ਨੇ, ਮੈਂ ਉਹਨਾਂ ਦੇ ਹੱਥ ਦੇ ਵਿੱਚ ਇਹ ਫੜਾਉਣਾ ਚਾਹੁੰਦਾ ਸੀਗਾ, ਕਿਉਂਕਿ ਸੀਐਮ ਸਾਹਿਬ ਕਹਿੰਦੇ ਸੀ ਕਿ ਮੇਰੇ ਕੋਲੇ ਹਰਾ ਪੈਨ ਹੈਗਾ, ਮੈਂ ਹਰ ਕੰਮ ਕਰੂੰਗਾ। ਇਹ ਹਰੇ ਰੰਗ ਦੇ ਕਾਗਜ਼ ਤੇ ਮੈਂ ਇਹ ਲੈ ਕੇ ਆਇਆਗਾ, ਪਿੰਡ ਪਿੰਡ ਪਹੁੰਚਾਉਣਾ ਇਹ ਮੈਂ ਉਹਦਾ ਫਰਜ਼ ਸਮਝਦਾ, ਕਿਉਂਕਿ ਮੈਂ ਵੀ ਪੀੜਤ ਹਾਂ, ਹਾਂ ਤਾਂ ਮੈਂ ਵੀ ਜ਼ਿਮੀਂਦਾਰ ਦਾ ਪੁੱਤ ਹੀ ਹਾਂ ਨਾ। ਸਾਡੇ ਪਿੰਡਾਂ ਦਾ ਜ਼ਮੀਨਾਂ ਠੇਕੇ ਤੇ ਨਹੀਂ ਲੱਗੀਆਂ ਇਸ ਵਾਰੀ। ਔਰ ਇਹ ਗੱਲਾਂ ਹਾਈ ਕੋਰਟ 'ਚ ਇਹ ਕਹਿੰਦੇ ਹੈਗੇ ਕਿ ਜੇ ਹਾਈਬ੍ਰਿਡ ਦੀ ਇੱਥੇ ਲਾਤੀ ਤਾਂ ਇੱਥੇ ਪ੍ਰਦੂਸ਼ਣ ਦੇ ਵਿੱਚ ਇਹਦੇ ਨਾਲ ਪ੍ਰਦੂਸ਼ਣ ਬਹੁਤ ਹੁੰਦਾ ਹੈਗਾ, ਮਿੱਟੀ ਖਰਾਬ ਹੁੰਦੀ ਹੈ। ਪਰ ਮੈਂ ਪੁੱਛਣਾ ਚਾਹੁੰਦਾ ਬੀਬਾ ਜੀ, ਤੁਸੀਂ ਤਾਂ ਉੱਥੇ ਪੈਰਵਾਈ ਨਹੀਂ ਕੀਤੀ ਤੇ ਫਿਰ ਇਹਦੇ ਬਾਰੇ ਫਿਰ ਕਿੱਥੇ ਗਿਆ ਹੈਗਾ? ਜਿਹੜੀ ਪਿੰਡ ਕਮਾਲੂ ਦੇ ਵਿੱਚ ਫੈਕਟਰੀ ਲੱਗੀ ਹੈਗੀ, ਕੀ ਇਹਦਾ ਪ੍ਰਦੂਸ਼ਣ ਨਹੀਂ ਹੁੰਦਾ? ਇਹਦਾ ਪਾਣੀ ਕਿੱਥੇ ਉੱਥੇ ਉਹਦਾ ਡਿਸਪੋਜ਼ਲ ਕਿੱਥੇ ਹੈਗਾ? ਮੈਂ ਤੁਹਾਨੂੰ ਸਿਰਫ ਇਸੇ ਕਰਕੇ ਕਹਿਣਾ ਚਾਹੁੰਦਾ ਕਿ ਤੁਸੀਂ ਕੋਈ ਵੀ ਹੋਵੇ ਤਾਂ ਇਸ ਚੀਜ਼ ਦੇ ਬਾਰੇ ਜ਼ਰੂਰ ਪੁੱਛੋ। ਦੋ ਹਜ਼ਾਰ ਬਾਰਾਂ ਨੂੰ ਸੁਮੇਧ ਸਿੰਘ ਸੈਣੀ ਨੂੰ ਚੈਲੰਜ ਕੀਤਾ ਸੀ ਔਰ ਮੈਂ ਬੜੇ ਫਖਰ ਨਾਲ ਹਿੱਕ ਠੋਕ ਕੇ ਕਹਿਣਾ ਕਿ ਮੈਂ ਹੀ ਉਹ ਵਕੀਲ ਹੈਗਾ ਜਿਹਨਾਂ ਨੂੰ ਚੈਲੰਜ ਕੀਤਾ ਸੀ। ਜਿਸ ਵੇਲੇ ਤੁਹਾਡੇ ਇਹ ਛੇ ਡੀਜੀਪੀ ਲੈਵਲ ਦੇ ਬੰਦੇ ਬੋਲ ਨਹੀਂ ਸਕੇ ਸੀ ਇਹ, ਅੱਜ ਮੈਂ ਫਖਰ ਨਾਲ ਕਹਿਣਾਗਾ ਸੁਪਰੀਮ ਕੋਰਟ ਤੱਕ ਅਸੀਂ ਲੈ ਕੇ ਜਾਣ ਵਾਲੇ ਹੈਗੇ। ਅੱਜ ਮੈਂ ਹੁਣ ਵੀ ਕਹਿਣਾਗਾ, ਤੇਰੇ 'ਚ ਹਿੰਮਤ ਹੈਗੀ, ਇਹਦੇ ਨਾਲ ਅਸੀਂ ਡਟ ਕੇ ਖੜਾਂਗੇ, ਤੂੰ ਆ ਜੀ। ਔਰ ਮੈਂ ਤੁਹਾਨੂੰ ਵਿਸ਼ਵਾਸਨ ਦਵਾਉਣਾ, ਤੁਹਾਡੇ ਤੋਂ ਇੱਕ ਰੁਪਿਆ ਵੀ ਕਿਸੇ ਨੇ ਲੈ ਲਿਆ ਤਾਂ ਮੈਨੂੰ ਪਿਓ ਦਾ ਪੁੱਤ ਨਾ ਕਿਹੋ ਹਾਈ ਕੋਰਟ ਦੇ ਵਿੱਚ।
ਕਹਿੰਦਾ ਬਾਈ ਯਾਰ ਉਹ ਸਹੀ ਨੇ। ਮੈਂ ਕਿਹਾ ਤੈਨੂੰ ਕਿਹਨੇ ਕੀਤਾ ਸਹੀ ਨੇ?
ਕਹਿੰਦਾ ਨਹੀਂ, ਉਹਨਾਂ ਨੇ ਪ੍ਰਵਾਨਗੀਆਂ ਲਈਆਂ, ਫਲਾਨਾ ਲਿਆ, ਫੇਰ ਫੈਕਟਰੀ ਲੱਗੀ ਆ। ਮੈਂ ਕਿਹਾ ਵੀ ਤੂੰ ਜਾ ਕੇ ਉੱਥੇ ਨਾ ਬੈਠ ਕੇ ਦੇਖ, ਠੀਕ ਹੈ ਨਾ? ਤੂੰ ਬੈਠ ਕੇ ਛੱਡ। ਪਹਿਲੀ ਗੱਲ ਤਾਂ ਮੈਂ ਕਹਿਣਾ ਵੀ ਜਿੰਨੇ ਸਕੂਲ ਹੈਗੇ, ਤਿੰਨ ਸਕੂਲ ਹੈਗੇ, ਜੇ ਸਕੂਲ ਚਾਹੁੰਦੇ ਤਾਂ ਅੱਜ ਨੂੰ ਬੰਦ ਹੋ ਜਾਂਦੇ। ਸਕੂਲ ਹੀ ਨਿਕੰਮੇ ਆ ਜਿਹੜੇ ਤਿੰਨ ਸਕੂਲ ਨੇ। ਕਿਲੋਮੀਟਰ ਦੇ ਦਾਇਰੇ ਦੇ ਵਿੱਚ ਬੈਠੇ ਆ। ਜੇ ਇੱਕ ਐਪਲੀਕੇਸ਼ਨ ਉਹ ਕੀ ਹੈ, ਨਾਲ ਤੁਹਾਡੇ ਕੰਮ ਕਰਨਾ ਚਾਹਣ, ਸਟਾਰ ਪਲੱਸ ਸਕੂਲ ਆ, ਉਰਲੇ ਪਾਸੇ ਸਰਕਾਰੀ ਸਕੂਲ ਆ। ਹੁਣ ਰੌਲਾ ਕੀ ਆ, ਇਹ ਸਾਨੂੰ ਸਮਝਣਾ ਪਊਗਾ, ਕਿਉਂਕਿ ਸਾਰੇ ਚੋਰ ਇਕੱਠੇ ਹੋਏ ਵੇ ਆ। ਤੇ ਸਕੂਲਾਂ ਵਾਲੇ ਵੀ ਮੈਂ ਤਾਂ ਗਲਤ ਮੰਨਦਾ। ਤੁਸੀਂ ਸੋਚ ਕੇ ਦੇਖੋ ਵੀ ਪੰਜ ਸੌ ਮੀਟਰ ਕਿਲੋਮੀਟਰ ਦੇ ਦਾਇਰੇ 'ਚ ਫੈਕਟਰੀ ਲੱਗ ਨਹੀਂ ਸਕਦੀ। ਹੁਣ ਅਸੀਂ ਕਿੰਨਾ ਤੋਂ ਆਸ ਭਾਲਦੇ ਆ? ਬਾਈ ਮੇਜਰ ਦੱਸ ਕੇ ਗਿਆ ਕਿ ਉਹ ਕਹਿੰਦੇ ਵੀ ਅਸੀਂ ਟੀਮਾਂ ਭੇਜਾਂਗੇ, ਆ ਕੇ ਚੈੱਕ ਕਰਨਗੇ। ਚੈੱਕ ਕਿੰਨਾ ਨੇ ਕਰਨਾ? ਜਿਨ੍ਹਾਂ ਨੇ ਪ੍ਰਵਾਨਗੀ ਦਿੱਤੀ ਆ, ਉਹ ਆ ਕੇ ਚੈੱਕ ਕਰਨਗੇ। ਮੈਨੂੰ ਐਂ ਦੱਸੋ, ਕੋਈ ਬੰਦਾ ਆਪਦੇ ਆਪ ਨੂੰ ਗਲਤ ਕਹਿ ਦੂ? ਸਭ ਤੋਂ ਵੱਡੀ ਗਲਤੀ ਜਿਹੜੀ ਹੈਗੀ ਹੈ ਇਸ ਕੰਮ ਦੇ ਵਿੱਚ ਪੋਲਿਊਸ਼ਨ ਬੋਰਡ ਦੀ ਆ। ਦੂਜੀ ਗੱਲ ਕੀ ਹੈ, ਜਿਹੜੇ ਉਹ ਵੀਰ ਨੇ ਗੱਲ ਕੀਤੀ ਸੀ, ਕਹਿੰਦਾ ਜੰਗ ਜਿੱਤੀ ਜਾਊ। ਮੈਂ ਤਾਂ ਇੱਕ ਗੱਲ ਕਹਿਣਾ ਵੀ ਜੰਗ ਜਿੱਤ ਹਰੀ ਕਿਹੜੀ ਆ? ਲੋਕਾਂ ਨੇ ਜਿਹੜੀ ਦਿਲੋਂ ਲੜੀ ਆ ਤੇ ਕਰੜੇ ਹੋ ਕੇ ਲੜੀ। ਅੱਜ ਦੋ ਘੰਟਿਆਂ ਦੇ ਨਾਲ ਨਹੀਂ ਜੰਗ ਜਿੱਤੀ ਜਾਣੀ, ਇਹ ਗੱਲ ਜ਼ਰੂਰ ਯਾਦ ਰੱਖ ਲਿਓ।
ਟਾਇਰਾਂ ਵਾਲੀ ਫੈਕਟਰੀ ਦੇ ਖਿਲਾਫ ਤਕਰੀਬਨ ਪੌਣੇ ਦੋ ਮਹੀਨੇ ਹੋ ਗਏ ਸੁੱਤੀ ਪਈ ਸਰਕਾਰ ਨੂੰ ਜਗਾਉਣ ਵਾਸਤੇ ਧਰਨਾ ਦਿੱਤਾ ਗਿਆ ਸੀ। ਉਸ ਧਰਨੇ ਨੂੰ ਨਿਰੰਤਰ ਰੱਖਣ ਵਾਸਤੇ, ਲਗਾਤਾਰ ਰੱਖਣ ਵਾਸਤੇ ਅੱਜ ਜੋ ਮੇਨ ਰੋਡ ਆ ਰਾਮਾ ਤੋਂ talwandisabo ਜਾਮ ਕੀਤੀ ਆ। ਸਮੁੱਚੇ ਇਲਾਕੇ ਦਾ ਸਹਿਯੋਗ ਇਸ ਫੈਕਟਰੀ ਦੇ ਖਿਲਾਫ, ਜੋ ਕਿ ਸਰਕਾਰਾਂ ਕਹਿੰਦੀਆਂ ਕਰਦੀਆਂ ਕੁਛ ਆ, ਕਹਿੰਦੀਆਂ ਕੁਛ। ਜਦੋਂ ਕੋਈ ਵੀ ਕਾਰਖਾਨਾ ਲੱਗਦਾ, ਕੋਈ ਵੀ ਇੰਡਸਟਰੀ ਲੱਗਦੀ ਆ, ਸਰਕਾਰ ਨੇ ਦੇਖਣਾ ਹੁੰਦਾ ਕਿ ਐਨਓਸੀ ਦੇਣੀ ਹੁੰਦੀ ਆ।
ਜਦੋਂ ਉੱਥੇ ਏਡੀ ਪ੍ਰਦੂਸ਼ਿਤ ਫੈਕਟਰੀ ਇਹ ਲੱਗੀ ਹੈ, ਹਰਿਆਣਾ ਸਰਕਾਰ ਇਹਦੀ ਮਨਜ਼ੂਰੀ ਨਹੀਂ ਦਿੰਦੀ, ਆਪਣੇ ਕੋਲੇ ਆ। ਹਰਿਆਣੇ ਵਾਲੇ ਬਿਲਕੁਲ ਇਹਦੀ ਮਨਜ਼ੂਰੀ ਨਹੀਂ ਦਿੰਦੇ, ਲੱਗ ਨਹੀਂ ਸਕਦੀ। ਆਪਣੇ ਮੱਟ ਨਾਲ ਮੱਟ ਹਰਿਆਣਾ ਹੈ, ਇੱਥੋਂ ਦਸ ਕਿਲੋਮੀਟਰ ਹੀ ਹੈ। ਸੋ ਸਾਧ ਸੰਗਤ ਜੀ, ਬਾਹਰਲੇ ਮੁਲਕਾਂ 'ਚ ਨਹੀਂ ਲੱਗ ਸਕਦੀ, ਉੱਥੋਂ ਟਾਇਰ ਆਉਂਦੇ ਨੇ ਬਾਹਰਲੇ ਮੁਲਕਾਂ 'ਚੋਂ। ਆਪਣੇ ਵਾਲੇ ਟਰਾਲੀਆਂ ਟਰੂਲੀਆਂ ਦੇ ਟਾਇਰ ਨਹੀਂ ਉੱਥੇ ਇਹ ਜਿਹੇ ਗੰਦੇ, ਉਹ ਗੱਠਾਂ ਬਣ ਬਣ ਟਰੱਕਾਂ 'ਚ ਆਉਂਦੀਆਂ, ਵੱਡੇ ਟਰਾਲੇ ਭਰ ਭਰ ਆਉਂਦੇ ਆ ਨਵੇਂ ਟਾਇਰ। ਉਹ ਮੁਲਕ ਕਿੱਡੇ ਸਿਆਣੇ, ਉਹਨਾਂ ਨੇ ਆਪਣੇ ਮੁਲਕ 'ਚ ਇਹ ਵਾੜਤਾ ਗੰਦ।
ਪਿੰਡ ਪਿੰਡ ਪਹੁੰਚਾਉਣਾ ਇਹ ਮੈਂ ਇਹਦਾ ਫਰਜ਼ ਸਮਝਦਾ, ਕਿਉਂਕਿ ਮੈਂ ਵੀ ਪੀੜਤ ਹਾਂ। ਹਾਂ ਤਾਂ ਮੈਂ ਵੀ ਜ਼ਿਮੀਂਦਾਰ ਦਾ ਪੁੱਤ ਹੀ ਹਾਂ ਨਾ। ਸਾਡੇ ਪਿੰਡਾਂ ਦਾ ਜ਼ਮੀਨਾਂ ਠੇਕੇ ਤੇ ਨਹੀਂ ਲੱਗੀਆਂ ਇਸ ਵਾਰੀ। ਔਰ ਇਹ ਗੱਲਾਂ ਹਾਈ ਕੋਰਟ 'ਚ ਇਹ ਕਹਿੰਦੇ ਹੈਗੇ ਕਿ ਜੇ ਹਾਈਬ੍ਰਿਡ ਦੀ ਇੱਥੇ ਲਾਤੀ ਤਾਂ ਇੱਥੇ ਪ੍ਰਦੂਸ਼ਣ ਦੇ ਵਿੱਚ ਇਹਦੇ ਨਾਲ ਪ੍ਰਦੂਸ਼ਣ ਬਹੁਤ ਹੁੰਦਾ ਹੈਗਾ, ਮਿੱਟੀ ਖਰਾਬ ਹੁੰਦੀ ਹੈ। ਪਰ ਮੈਂ ਪੁੱਛਣਾ ਚਾਹੁੰਦਾ ਬੀਬਾ ਜੀ, ਤੁਸੀਂ ਤਾਂ ਉੱਥੇ ਪੈਰਵਾਈ ਨਹੀਂ ਕੀਤੀ ਤੇ ਫਿਰ ਇਹਦੇ ਬਾਰੇ ਫਿਰ ਕਿੱਥੇ ਗਿਆ ਹੈਗਾ? ਜਿਹੜੀ ਪਿੰਡ ਕਮਾਲੂ ਦੇ ਵਿੱਚ ਫੈਕਟਰੀ ਲੱਗੀ ਹੈਗੀ, ਕੀ ਇਹਦੇ ਨਾਲ ਪ੍ਰਦੂਸ਼ਣ ਨਹੀਂ ਹੁੰਦਾ? ਇਹਦਾ ਪਾਣੀ ਕਿੱਥੇ ਉੱਥੇ ਉਹਦਾ ਡਿਸਪੋਜ਼ਲ ਕਿੱਥੇ ਹੈਗਾ? ਮੈਂ ਤੁਹਾਨੂੰ ਸਿਰਫ ਇਸੇ ਕਰਕੇ ਕਹਿਣਾ ਚਾਹੁੰਦਾ ਕਿ ਤੁਸੀਂ ਕੋਈ ਵੀ ਹੋਵੇ ਤਾਂ ਇਸ ਚੀਜ਼ ਦੇ ਬਾਰੇ ਜ਼ਰੂਰ ਪੁੱਛੋ।
ਆਪ ਵਾਲਿਆਂ ਨੂੰ ਨਹੀਂ ਵੜਨ ਦੇਣਾ, ਹੁਣ ਨਹੀਂ ਵੜਨ ਦੇਣਾ, ਬਸ ਇਹਨਾਂ ਨੂੰ ਜੁੱਤੀਆਂ ਮਾਰ ਕੇ ਭਜਾ ਦਿਓ।
ਮੈਂ ਜਦੋਂ ਬੋਲਿਆ, ਮੈਂ ਇੱਕੋ ਗੱਲ ਪੁੱਛੀ, ਮੈਂ ਕਿਹਾ ਪਿਛਲੀ ਵਾਰੀ ਆਪਾਂ ਕਾਂਗਰਸੀ ਭਜਾ ਲਏ, ਉਦੋਂ ਪਹਿਲਾਂ ਅਕਾਲੀ ਭਜਾ ਲਏ, ਤੇ ਖੱਟਿਆ ਕੀ ਹੈ? ਸੋ ਇੱਕ ਗੱਲ ਧਿਆਨ ਨਾਲ ਕਰ ਲੋ, ਮੈਂ ਤੁਹਾਨੂੰ ਇਹ ਲਿਖ ਕੇ ਦਿੰਨਾ, ਜਿਹਨੂੰ ਮਰਜ਼ੀ ਵੋਟ ਪਾਈ ਜਾਇਓ ਜੀ, ਪਰ ਮੁੱਦਿਆਂ ਤੇ ਪਾ ਲਓ।
ਲਗਾਤਾਰ ਲੋਕ ਵਿਰੋਧ ਕਰ ਰਹੇ ਨੇ, ਪਰ ਉਸ ਦੇ ਬਾਵਜੂਦ ਵੀ ਸਰਕਾਰ ਪ੍ਰਸ਼ਾਸਨ ਵਾਲੀ ਟਸ ਤੋਂ ਮਸ ਨਹੀਂ ਕਰ ਰਹੀ।
ਇਕੱਲੀ ਇਹੀ ਨਹੀਂ, ਇਦੋਂ ਪਹਿਲਾਂ ਵਾਲੇ ਵੀ ਇਹ ਜਿਹੇ ਸੀ। ਔਰ ਇਹਨਾਂ ਨੂੰ ਕੀ ਲੱਗਦਾ ਨਾ ਕਿ ਲੋਕ ਤਾਂ ਕੁਝ ਕਹਿੰਦੇ ਹੀ ਨਹੀਂ। ਹੁਣ ਉਹਨਾਂ ਨੇ ਇੱਕ ਨਵੀਂ ਗੱਲ ਆਈ ਹੈ, ਲੋਕਾਂ ਨੇ ਬੋਲਣਾ ਸ਼ੁਰੂ ਕੀਤਾ। ਚਮਕੌਰ ਸਾਹਿਬ ਵੀ ਆ ਹੋਇਆ, ਉੱਥੇ ਇੱਕ ਫੈਕਟਰੀ ਨੂੰ ਤਿੰਨੇ ਪਾਰਟੀਆਂ ਮਿਲ ਕੇ ਲਵਾ ਰਹੀਆਂ ਸੀ, ਉਹਨੂੰ ਰੋਕਿਆ ਗਿਆ, ਲੋਕ ਇਕੱਠੇ ਹੋਏ, ਲਾਮਬੰਦ ਹੋਏ, ਮਨਾ ਹੋ ਗਿਆ। ਆਹੀ ਅਕਲੀਆ ਪਿੰਡ ਚੋਂ ਨਾ ਇਹ ਤਾਂ ਚੱਲ ਹੀ ਨਹੀਂ ਸਕਦੀਆਂ ਯਾਰ। ਰੈੱਡ ਕੈਟਾਗਰੀ ਦੀ ਫੈਕਟਰੀ ਪੰਜਾਬ 'ਚ ਨਹੀਂ ਲੱਗਣ ਦੇਵਾਂਗੇ। ਉਹਦਾ ਕਾਰਨ ਪੰਜਾਬ ਦਾ ਜਿੰਨਾ ਪਾਣੀ ਆ ਉਹ ਜ਼ਹਿਰੀਲਾ ਹੋ ਗਿਆ। ਤੁਸੀਂ ਕਿਤੇ ਲੁਧਿਆਣੇ ਕੋਲੇ ਜਾਇਓ ਜੇ, ਵਲੀਪੁਰ ਪਿੰਡ ਆ, ਉੱਥੇ ਗੌਸਪੁਰ ਪਿੰਡ ਹੈ, ਹਰ ਤੀਜੇ ਮਹੀਨੇ ਉੱਥੇ ਕਾਲੇ ਪੀਲੀਏ ਦਾ ਟੈਸਟ ਹੁੰਦਾ ਹੈ। ਇਹ ਪੰਜਾਬ ਦੇ ਪਿੰਡ ਨੇ। ਆ ਜਰਾ ਮਲੋਟ ਦੇ ਲਾਗੇ ਧਰੰਗ ਵਾਲਾ ਤੇ ਸਾਰੀ ਪੰਜਾਬਾ ਨਹਿਰ ਜਿੱਥੋਂ ਜਾਂਦੀ ਹੈ, ਜਰਾ ਉਹਨਾਂ ਪਿੰਡਾਂ 'ਚ ਜਾਇਓ ਜੇ, ਹਰ ਬੰਦੇ ਨੂੰ ਸੱਤਰ ਪਰਸੈਂਟ ਬੰਦਿਆਂ ਜਾਂ ਅੱਸੀ ਪਰਸੈਂਟ ਬੰਦਿਆਂ ਨੂੰ ਕਾਲਾ ਪੀਲੀਆ ਜਾਂ ਕੋਈ ਬਿਮਾਰ ਹੈ। ਜੰਮਦੇ ਬੱਚੇ ਦਿਮਾਗੀ ਅਪਾਹਜ ਨੇ। ਆ ਜਿਵੇਂ ਹੁਣੇ ਗੱਲ ਕਰ ਰਹੇ ਸੀ, ਦੋ ਸਾਲ ਦੇ ਬੱਚੇ ਨੂੰ ਅਟੈਕ ਹੋ ਗਿਆ, ਲੀਵਰ ਦਾ ਕੈਂਸਰ ਹੋ ਗਿਆ, ਤਾਂ ਹਜੇ ਰੈੱਡ ਕੈਟਾਗਰੀ ਦੀ ਫੈਕਟਰੀ ਕਿਵੇਂ ਲੱਗੂਗੀ? ਮੈਨੂੰ
ਪ੍ਰਸ਼ਾਸਨ ਸਰ ਇਹ ਕਹਿ ਰਿਹਾ ਵੀ ਇਹ ਰੈੱਡ ਕੈਟਾਗਰੀ ਦੀ ਹੈ ਨਹੀਂ ਜੀ ਐਸੀ।
ਕਿਹੜੀ ਕੈਟਾਗਰੀ ਦੀ ਆਉਂਦੇ? ਉਹਨਾਂ ਨੂੰ ਇੱਕ ਕੰਮ ਕਰਿਓ ਜੇ ਕਿ ਮੈਂ ਉਹ ਸ਼ਾਸਨ ਵਾਲਾ ਜਿਹੜਾ ਵੀ ਬੰਦਾ ਹੈ ਉਹ ਇਹ ਗੱਲ ਲਿਖ ਕੇ ਦੇ ਦੇ, ਤੇ ਮੈਂ ਤੁਹਾਡੇ ਨਾਲ ਵਾਅਦਾ ਕਰ ਦਾਂਗੇ ਜੇ ਉਸ ਤੋਂ ਬਾਅਦ ਉਹ ਨੌਕਰੀ ਤੇ ਰਹਿ ਜੇ ਤਾਂ। ਉਹ ਤੋਂ ਮਾੜਾ ਜਿਹਾ ਲਿਖ ਕੇ ਲਿਓ ਜੇ, ਉਹ ਕਹਿ ਦੇ ਲਿਖ ਕੇ ਕਿ ਰੈੱਡ ਕੈਟਾਗਰੀ ਨਹੀਂ। ਰੈੱਡ ਕੈਟਾਗਰੀ ਕਹਿੰਦੇ ਕਿਹਨੂੰ ਹੈ? ਜਿਹੜਾ ਪਾਣੀ ਨੂੰ ਪੋਲਿਊਸ਼ਿਤ ਕਰੇ ਤੇ ਹਵਾ ਨੂੰ ਗੰਦਾ ਕਰੇ। ਉਹ ਇਹਨਾਂ ਦੇ ਨਾਲ ਗੁਰਦੁਆਰਾ ਸਾਹਿਬ ਤੇ ਨਿਸ਼ਾਨ ਸਾਹਿਬ ਲੱਗਿਆ, ਕਾਲਾ ਹੋ ਗਿਆ। ਚਿੱਟੇ ਕਬੂਤਰ, ਕਬੂਤਰ ਮੋਸਟਲੀ ਗੋਲੇ ਜਾਂ ਚਿੱਟੇ ਹੁੰਦੇ ਨੇ, ਚੀਨੇ ਹੁੰਦੇ ਨੇ, ਕਾਲੇ ਹੋ ਗਏ, ਚਿੜੀਆਂ ਛੱਡ ਗਈਆਂ ਜਗ੍ਹਾ। ਪਿੰਡ ਵਾਲਿਆਂ ਦਾ ਹਾਲ ਵੇਖ ਲਓ ਜੇ ਕੀ ਹੋ ਰਿਹਾ, ਖੰਘਣ ਲੱਗ ਗਏ, ਬਿਮਾਰੀਆਂ ਹੋਣ ਲੱਗ ਗਈਆਂ। ਅਜੇ ਛੇ ਮਹੀਨੇ ਹੋਏ ਸੀ।
ਮੈਂ ਦੋ ਤਿੰਨ ਆ ਗਈਆਂ ਜੀ, ਕੀ ਕਾਰਨ ਆ ਵੀ ਹਜੇ ਤੱਕ ਉਹਨਾਂ ਨੇ ਕੋਈ ਮੰਨ ਲਓ
ਪ੍ਰਦੂਸ਼ਣ ਪੋਲਿਊਸ਼ਨ ਬੋਰਡ ਦੀ ਪ੍ਰਧਾਨ ਪਤਾ ਕੌਣ ਬਣੀ ਹੈ? ਦਿੱਲੀ ਤੋਂ ਆਈ ਹੈ। ਉਦੋਂ ਪਹਿਲਾਂ ਵਾਲੇ ਨੂੰ ਵੀ ਚੰਦ ਚਾੜੇ ਜਿਹੜਾ ਪੰਜਾਬ ਵਾਲਾ ਸੀ। ਅੱਜ ਜੇ ਤੁਸੀਂ ਪੰਜਾਬ ਦੀ ਸਭ ਤੋਂ ਕਰਪਟ ਬਾਡੀ ਭਾਲਣੀ ਹੈ, ਕਰਪਟ, ਜਦ ਕਿ ਸਾਰੇ ਹੀ ਕਰਪਟ ਨੇ, ਪਰ ਮੈਂ ਤੁਹਾਨੂੰ ਲਿਖ ਕੇ ਦਿੰਦਾ ਪੋਲਿਊਸ਼ਨ ਬੋਰਡ ਸਭ ਤੋਂ ਟੌਪ ਤੇ ਹੋਊਗਾ, ਸਭ ਤੋਂ ਟੌਪ ਤੇ। ਉਹਨੂੰ ਪੁੱਛੋ ਤੇਰੀ ਡਿਊਟੀ ਕਿਹੜੇ ਕੰਮ ਦੀ ਹੈ, ਕਿਹੜੇ ਕੰਮ ਦੀ ਡਿਊਟੀ ਹੈ? ਮੈਂ ਤੁਹਾਨੂੰ ਦੱਸਾਂ, ਇੱਕ ਬੰਦੇ ਦਾ ਕਤਲ ਹੋ ਜੇ ਨਾ ਤੇ ਸਾਰੇ ਭਾਦੀ ਬਣ ਜਾਂਦੀ ਹੈ। ਇਹ ਕਿੰਨੇ ਬੰਦਿਆਂ ਦਾ ਕਤਲ ਕਰ ਰਹੇ ਆ? ਸਮੂਹਿਕ ਕਤਲ। ਕੋਈ ਇਹਨਾਂ ਨਾਲ ਗੱਲ ਕਰੂਗਾ? ਨਹੀਂ ਕਰੂ। ਸ਼ਰੇਆਮ ਕਤਲ ਹੋ ਰਿਹਾ, ਕੋਈ ਗੱਲ ਨਹੀਂ ਕਰ ਰਿਹਾ। ਕਿਉਂ ਨਹੀਂ ਕਰ ਰਹੇ ਯਾਰ?
ਜ਼ਰੂਰੀ ਹੈ ਗੱਲ ਕਰਨੀ। ਇਹ ਨਹੀਂ ਕਰਨਗੇ ਤਾਂ ਇਹ ਕਰਨਗੇ, ਕਿਉਂਕਿ ਜ਼ਿੰਦਗੀ ਇਹਨਾਂ ਦੀ ਜਾ ਰਹੀ ਹੈ, ਬੱਚੇ ਇਹਨਾਂ ਦੇ ਬਾਹਰ ਜਾ ਰਹੇ ਨੇ, ਮਾਰੇ ਰਹੇ ਨੇ।
ਅੱਜ ਰੋਡ ਬੰਦ ਕਰਿਆ ਹੈ, ਜੇ ਅਗਰ ਇਹ ਫੈਕਟਰੀ ਨਹੀਂ ਬੰਦ ਹੁੰਦੀ ਤਾਂ ਸੰਘਰਸ਼ ਤਿੱਖਾ ਕਰੋਗੇ ਜਾਂ ਇਸ ਤਰੀਕੇ ਦੇ?
ਅੱਗੇ ਕਿਤੇ ਛੱਡਿਆ ਹੈ? ਐਂ ਹੀ ਧੱਕਾ ਉਹ ਚਲਾ ਕੇ ਵਿਖਾ ਦੇਣ, ਚੱਲਣ ਨਹੀਂ ਦਿੰਦੇ। ਵਿਖਾਉਣ ਚਲਾ ਕੇ ਜਾਂ ਦੱਸਣ ਕਿਉਂ ਚਲਾ ਰਹੇ ਨੇ, ਭਗਵੰਤ ਮਾਨ ਦੱਸਦੇ।
ਸਭ ਤੋਂ ਪਹਿਲਾਂ ਤਾਂ ਨਾ ਇਹ ਨਾ ਧਰਨਿਆਂ ਦੀ ਧਰਤੀ ਬਣਾਤੀ ਆ, ਤੇ ਅੱਜ ਧਰਨਾ ਕੀ ਹੈ, ਇਕੱਲਾ ਲੋਕਾਂ ਵਾਸਤੇ ਨਹੀਂ ਲੱਗਿਆ। ਤੁਹਾਨੂੰ ਮੈਂ ਇੱਕ ਦੱਸ ਦਿਆਂ ਕਿ ਕਮਾਲੂ ਪਿੰਡ ਦਾ ਨਾ ਨਿਸ਼ਾਨ ਸਾਹਿਬ ਹੀ ਹੈ ਜਿਹੜਾ, ਉਹ ਵੀ ਕਾਲਾ ਹੋ ਗਿਆ, ਤੇ ਉੱਥੇ ਜੇ ਪੰਛੀ ਦੇ ਗਏ, ਪੰਛੀ ਕਬੂਤਰਾਂ ਦੇ ਖੰਭ ਵੀ ਕਾਲੇ ਹੋ ਗਏ। ਉਹ ਹਾਲਾਤਾਂ ਦੇ ਵਿੱਚ ਜੇ ਸਾਡੇ ਜਵਾਕ ਪਾਲਣਗੇ, ਤੁਸੀਂ ਇਹ ਦੇਖ ਲਓ ਵੀ ਉਹਨਾਂ ਚੋਂ ਨਿਕਲਣਾ ਕੀ ਆ। ਅਸੀਂ ਕੀ ਨਾ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਸਿਗਰਟ ਦੇ ਕਸ਼ ਲਾਉਂਦੇ ਦੇਖਦੇ ਉਹਨਾਂ ਵੀ ਕਿਵੇਂ ਕੈਂਸਰ ਹੁੰਦਾ। ਇਹ ਕੈਂਸਰ ਸਾਨੂੰ ਦਿੱਤਾ ਜਾ ਰਿਹਾ, ਤੇ ਦਿੱਤਾ ਤਾਂ ਜਾ ਰਿਹਾ ਕਿਉਂਕਿ ਉਹਨਾਂ ਨੇ ਪੰਜਾਬ ਨੂੰ ਖਤਮ ਕਰਨਾ। ਇਹ ਨਵੇਂ ਤਰੀਕੇ ਦੀ ਜਿਹੜੀ ਮੈਂ ਕਿ ਪੰਜਾਬ ਦੇ ਵਿੱਚ ਤਰੀਕਾ ਚੱਲ ਪਿਆ। ਮੈਂ ਕਹਿੰਦਾ ਉਧਰ ਵੱਡੀਆਂ ਸਰਕਾਰਾਂ ਜਿਹੜੇ ਸੈਂਟਰਾਂ ਨਾਲ ਮੱਥਾ ਲਾਉਂਦੇ ਸੀ, ਪਰ ਅਫਸੋਸ ਦੀ ਗੱਲ ਇਹ ਹੈ ਕਿ ਪੰਜਾਬ ਦੀ ਲੜਾਈ ਲੜਨ ਵਾਲੇ ਕਿਸਾਨ ਜਥੇਬੰਦੀਆਂ ਵੀ ਅੱਜ ਕਿਤੇ ਨਾ ਕਿਤੇ ਪਾਸੇ ਲਾਂਭੇ ਹੋਈਆਂ ਦਿਖਦੀਆਂ ਨੇ, ਤੇ ਲੋਕ ਆਪਦੇ ਹਿੱਸੇ ਦੀ ਲੜਾਈ ਆਪ ਲੜੀ ਜਾਂਦੇ ਆ। ਸਭ ਤੋਂ ਵੱਧ ਵੋਟਾਂ ਇਸ ਪਿੰਡ ਚੋਂ ਜਿਹੜੀ ਐਮਐਲਏ ਨੂੰ ਪਈਆਂ, ਉਹ ਐਮਐਲਏ ਨਹੀਂ ਸੀ ਹੁੰਦੀ। ਮੈਂ ਕਹਿੰਦਾ ਵੀ ਅਸੀਂ ਲੀਡਰ ਚੁਣਦੇ ਕਾਹਦੇ ਵਾਸਤੇ? ਉਹਨਾਂ ਵੀ ਸਾਡੇ ਕੀ ਆ, ਧੀਆਂ ਪੁੱਤਾਂ ਦੀ ਰੱਖਿਆ ਵਾਸਤੇ, ਸਾਡੀ ਰੱਖਿਆ ਕਰੂ ਜਿਹੜਾ। ਅਸੀਂ ਕੀ ਆਗੂ ਚੁਣਦੇ ਆ। ਅੱਜ ਆਗੂ ਕਿਹੜਾ ਬੈਠਾ ਇੱਥੇ? ਮੈਂ ਕਹਿੰਦਾ ਇਹ ਖੁਸ਼ੀ ਦੀ ਗੱਲ ਹੈ ਵੀ ਪਿੰਡ ਦੇ ਤਿੰਨੇ ਸਰਪੰਚ ਅੱਜ ਇੱਥੇ ਬੈਠੇ ਆ, ਸਾਬਕਾ ਵੀ ਬੈਠੇ ਆ, ਸਾਰੀਆਂ ਪਾਰਟੀਆਂ ਸਾਰੀਆਂ ਜਿਹੜੀਆਂ ਅੱਜ ਵਿਰੋਧ ਦੇ ਵਿੱਚ ਨੇ। ਵਿਰੋਧ ਦਾ ਮੇਰਾ ਮਤਲਬ ਇਹ ਅਕਾਲੀ ਦਲ ਕਾਂਗਰਸ ਅੱਜ ਇੱਥੇ ਆ ਕੇ ਬਹਿ ਗਿਆ। ਜਿਹਦੀ ਸਰਕਾਰ ਆ, ਅਸੀਂ ਜਾਣਦੇ ਅੱਜ ਉਹ ਇੱਥੋਂ ਗਏ ਵਾ, ਕੱਲ ਨੂੰ ਕੋਈ ਹੋਰ ਆ ਜਾਣੇ, ਪਰ ਇਹ ਲੜਾਈ ਜਿੱਤਣ ਵਾਸਤੇ ਲੋਕਾਂ ਨੂੰ ਸਿਰ ਜੋੜ ਕੇ ਲੜਾਈ ਲੜਨੀ ਪੈਣੀ ਆ। ਗੁਰਬਾਣੀ ਨੇ ਵੀ ਕਿਹਾ, ਹੋਰ ਇਕੱਤਰ ਮਿਲੋ ਮੇਰੇ ਭਾਈ, ਦੁਰਗਾ ਦੂਰ ਕਰੋ ਲਿਵ ਲਾਈ। ਤੇ ਮੈਂ ਲੋਕਾਂ ਨੂੰ ਇਹੀ ਕਹਿਣਾ ਵੀ ਹੋਰ ਤਾਂ ਕੁਝ ਨਾ ਸੀ, ਸਾਡੇ ਨਿਸ਼ਾਨ ਸਾਹਿਬ ਦੇ ਰੰਗ ਕਾਲੇ ਹੋਣ ਲੱਗ ਗਏ ਪੰਜਾਬ ਦੇ ਵਿੱਚ, ਤਾਂ ਇਹ ਦੇਖ ਲਓ ਵੀ ਇੱਥੇ ਬਚਣਾ ਕੀ ਆ।
ਅਗਲਾ ਕੀ ਐਕਸ਼ਨ ਰਹਿਣ ਵਾਲਾ ਜੇ ਲੱਗਦਾ ਵੀ ਤਿੱਖਾ ਸੰਘਰਸ਼ ਕਰਨਾ ਪਊ? ਅੱਜ ਵੀ ਸੰਘਰਸ਼ ਕੀਤਾ ਹੈ, ਨਾ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਆਇਆ, ਨਾ ਕੋਈ ਕਿਸੇ ਨੇ ਸਾਰ ਲਈ ਹੈਗੀ ਹੈ।
ਪ੍ਰਸ਼ਾਸਨ ਤਾਂ ਬਈ ਆਪਾਂ ਸਾਰੇ ਜਾਣਦੇ ਆ, ਪ੍ਰਸ਼ਾਸਨ ਕਦੋਂ ਆਉਂਦਾ ਹੁੰਦਾ? ਜਦੋਂ ਤਾਹਾਂ ਤੋਂ ਕੀ ਆ ਘੰਟੀ ਖੜਕਣੀ ਆ। ਇਹ ਘੰਟੀ ਖੜਕਾਉਣ ਵਾਸਤੇ ਅਸੀਂ ਵੀ ਇੱਕ ਸੁਝਾਅ ਦਿੱਤਾ ਸੀ, ਆਖਿਆ ਸੀ ਵੀ ਸੜਕ ਰੋਕਣ ਨਾਲੋਂ ਨਾ ਸਰਕਾਰ ਦਾ ਇੱਕ ਪੁਤਲਾ ਬਣਾ ਲਓ, ਭਗਵੰਤ ਮਾਨ ਦਾ ਮੂੰਹ ਲੱਗਿਆ ਹੋਵੇ, ਹਲਕੇ ਦੀ ਐਮਐਲਏ ਦਾ ਕੀ ਮੂੰਹ ਲੱਗਿਆ ਹੋਵੇ, ਤੇ ਸਾਰਿਆਂ ਦੇ ਮੂੰਹ ਲਾ ਕੇ ਇੱਕ ਕੀ ਆ ਇੱਥੇ ਬੁੱਤ ਲਾ ਲੈਣ। ਜਿਹੜੀ ਗੱਡੀ ਆਉਂਦੀ ਉਹਨੂੰ ਰੋਕ ਕੇ ਦੇਖ ਕੇ ਕਿਹਾ ਕਰਨ ਵੀ ਜੇ ਪਾਰ ਲੰਘਣਾ ਤਾਂ ਪਹਿਲਾਂ ਛਿੱਤਰ ਲਾ ਕੇ ਦੇ ਮੂੰਹ ਤੇ ਮਾਰ, ਤੇ ਉਹਦੀ ਵੀਡੀਓ ਬਣਾ ਕੇ ਫੇਸਬੁੱਕ ਤੇ ਅਪ ਮਗੇ ਕਰ ਦੇਣ। ਮੈਂ ਤੁਹਾਨੂੰ ਗਾਰੰਟੀ ਕਰਦਾ, ਇੱਕ ਦਿਨ ਦੇ ਵਿੱਚ ਕੀ ਹੈ ਸਰਕਾਰ ਦੇ ਕੰਨ ਤੇ ਜੂੰ ਸਰਕੂਗੀ, ਕਿਉਂਕਿ ਜਿਹੜਾ ਛਿੱਤਰ ਇੱਥੇ ਵੱਜੂ ਨਾ ਸੜਕ ਤੇ ਖੜੇ ਉਹਨਾਂ ਦੇ ਮੂੰਹ ਤੇ, ਉਹ ਛਿੱਤਰ ਕੀ ਹੈ ਚੰਡੀਗੜ੍ਹ ਸੁਣੂਗਾ। ਇਸ ਕਰਕੇ ਬੋਲੀਆਂ ਸਰਕਾਰਾਂ ਨੇ, ਉਹਨਾਂ ਨੂੰ ਸੁਣਾਉਣ ਵਾਸਤੇ ਸਾਨੂੰ ਤਰੀਕੇ ਵੀ ਬਦਲਣੇ ਪੈਣਗੇ। ਲੋਕਾਂ ਨੂੰ ਪਰੇਸ਼ਾਨੀ ਹੈ। ਇਹ ਧਰਨਾ ਪਹਿਲਾਂ ਉਲੀਕਿਆ ਹੋਇਆ ਸੀ, ਅੱਜ ਸ਼ੁਰੂਆਤ ਸੀ, ਪਰ ਆਉਣ ਵਾਲੇ ਟਾਈਮ 'ਚ ਕੀ ਹੈ ਸਾਡੀ ਵੀ ਇਸ ਕਮੇਟੀ ਨਾਲ ਇਹੀ ਸਲਾਹ ਹੋਊਗੀ, ਅਸੀਂ ਲੋਕਾਂ ਨੂੰ ਪਰੇਸ਼ਾਨ ਕਰਨ ਦੇ ਨਾਲੋਂ ਲੋਕਾਂ ਨੂੰ ਨਾਲ ਜੋੜੀਏ, ਤੇ ਨਾਲ ਜੋੜਨ ਵਾਸਤੇ ਅਸੀਂ ਲੋਕਾਂ ਨੂੰ ਇੱਥੇ ਕੀ ਹੈ ਮੈਂ ਕਹਿੰਦਾ ਬੈਰੀਗੇਟਿੰਗ ਕਰਕੇ ਰੋਕ ਕੇ ਲੋਕਾਂ ਨੂੰ ਲੰਘਣ ਦਿੱਤਾ ਜਾਵੇ, ਪਰ ਨਾਲ ਸਾਥ ਲੈਣ ਵਾਸਤੇ ਕਿਹਾ ਜਾਵੇ ਵੀ ਛਿੱਤਰ ਮਾਰ ਕੇ ਟੱਪੋ। ਤਾਂ ਇਹ ਚੀਜ਼ ਦੀ ਆਵਾਜ਼ ਬੜੀ ਦੂਰ ਤੱਕ ਜਾਣੀ ਆ। ਨਵੇਂ ਤਰੀਕੇ ਦੇ ਅੰਦੋਲਨ ਵੀ, ਕਿਉਂਕਿ ਸਰਕਾਰਾਂ ਕੋਲੇ ਨਵੇਂ ਹੱਥ ਕੰਡੇ, ਤੇ ਸਾਨੂੰ ਲੜਾਈ ਵੀ ਨਵੇਂ ਤਰੀਕੇ ਨਾਲ ਲੜਨੀ ਪੈਣੀ ਹੈ।
ਕੀ
ਕੁਲਦੀਪ ਸਿੰਘ, ਸਾਬਕਾ ਸਰਪੰਚ ਪਿੰਡ ਕਮਾਲੂ।
ਕੀ ਕਹਿਣਾ ਚਾਹੋਗੇ? ਵੱਡੀ ਗਿਣਤੀ 'ਚ ਲੋਕ ਵੀ ਪਹੁੰਚੇ ਪਰ ਪ੍ਰਸ਼ਾਸਨਿਕ ਕੋਈ ਅਧਿਕਾਰੀ ਨਹੀਂ ਪਹੁੰਚਿਆ ਜਾਂ ਸਰਕਾਰ ਵੱਲੋਂ ਕੋਈ ਆਸ਼ਵਾਸਨ ਨਹੀਂ ਮਿਲ ਰਿਹਾ?
ਸਰਕਾਰ ਵੱਲੋਂ ਤਾਂ ਸਾਨੂੰ ਕੋਈ ਵਿਸ਼ਵਾਸ ਨਹੀਂ ਜੀ, ਇਕੱਲੇ ਮਿੱਠੀਆਂ ਗੋਲੀਆਂ ਹੀ ਹੈ। ਪਰ ਸਾਨੂੰ ਜਿਹੜਾ ਆਸੇ ਪਾਸੇ ਦੇ ਪਿੰਡਾਂ ਦਾ, ਪੰਚਾਇਤਾਂ ਦਾ, ਕਿਸਾਨ ਯੂਨੀਅਨਾਂ ਦਾ, ਹੋਰ ਧਾਰਮਿਕ ਜਥੇਬੰਦੀਆਂ ਦਾ ਤੇ ਇਹਨਾਂ ਦਾ ਸਾਨੂੰ ਬਹੁਤ ਸਮਰਥਨ ਮਿਲਿਆ ਤੇ ਉਹ ਸਾਡੇ ਨਾਲ ਵੀ ਖੜੇ ਆ। ਉਦੋਂ ਤੱਕ ਕਹਿੰਦੇ ਅਸੀਂ ਤੁਹਾਡੇ ਨਾਲ ਖੜੇ, ਜਿੰਨਾ ਤੱਕ ਇਹ ਬੰਦ ਨਹੀਂ ਹੁੰਦੀ, ਤੇ ਅਸੀਂ ਵੀ ਓਨਾ ਚਿਰ ਨਹੀਂ ਉੱਠਾਂਗੇ ਇੱਥੋਂ ਜਿੰਨਾ ਚਿਰ ਇਹ ਬੰਦ ਨਹੀਂ ਹੁੰਦੀ। ਇਹਨੂੰ ਬੰਦ ਕਰਾ ਕੇ ਘਰੇ ਜਾਵਾਂਗੇ, ਓਨਾ ਚਿਰ ਘਰੇ ਨਹੀਂ ਜਾਂਦੇ।
ਇੰਨੇ ਦਿਨ ਹੋ ਗਏ, ਕੋਈ ਐਮਐਲਏ ਵਗੈਰਾ ਜਾਂ ਕੋਈ ਕਿਸੇ ਨਾਲ ਰਾਬਤਾ ਕਾਇਮ ਕਰਿਆ ਹੋਵੇ ਜਾਂ ਪ੍ਰਸ਼ਾਸਨ?
ਨਹੀਂ, ਗੱਲਬਾਤ ਤਾਂ ਹੁੰਦੀ ਰਹਿੰਦੀ ਹੈ ਜੀ, ਕਰਾਂਗੇ, ਕੋਸ਼ਿਸ਼ ਕਰਾਂਗੇ, ਪਰ ਕੋਈ ਉਹਦਾ ਰਿਜ਼ਲਟ ਨਹੀਂ ਨਿਕਲਿਆ।
ਮੁਸ਼ਕਲ ਕਿੰਨੀ ਕੁ ਹੈਗੀ ਹੈ, ਕੀ ਮੁਸ਼ਕਲ ਆਉਂਦੀ?
ਮੁਸ਼ਕਲ ਤਾਂ ਜੀ ਇੰਨੀ, ਕਦੇ ਸਾਹ ਲੈਣਾ ਔਖਾ ਹੋ ਜਾਂਦਾ। ਜਦੋਂ ਹਵਾ ਪਿੰਡ ਨੂੰ ਹੁੰਦੀ ਹੈ ਤਾਂ ਪਿੰਡ ਦਾ ਬੁਰਾ ਹਾਲ ਹੈ, ਜਦੋਂ ਪਰਲੇ ਪਾਸੇ ਨੂੰ ਹੁੰਦਾ ਢਾਣੀਆਂ ਦਾ ਬੁਰਾ ਹਾਲ ਹੈ। ਇੰਨਾ ਕੀ ਬੱਚੇ ਵੀ ਨਾਨਕੀ ਛੱਡ ਕੇ ਆਉਣੇ ਪੈਂਦੇ ਉਦੋਂ, ਉਲਟੀਆਂ ਲੱਗ ਜਾਂਦੀਆਂ ਜੀ। ਜਾਨਵਰ ਤਾਂ ਕੋਈ ਰਿਹਾ ਹੀ ਨਹੀਂ ਨੇੜੇ ਦਰਖਤਾਂ ਤੇ। ਹੁਣ ਆਏ ਆ ਦਸ ਦਿਨਾਂ ਦੇ, ਅੱਜ ਜਦੋਂ ਬੰਦ ਹੋਈ ਨੂੰ ਚਾਲੀ ਦਿਨ ਹੋ ਗਏ ਸੀ, ਉਦੋਂ ਵਾਪਸ ਆਏ ਆ। ਉਦੋਂ ਪਹਿਲਾਂ ਤਾਂ ਕੋਈ ਜਾਨਵਰ ਹੀ ਨਹੀਂ ਦੇਖਣ ਨੂੰ ਸੀਗਾ ਇੱਥੇ। ਤੁਸੀਂ ਤੁਹਾਡਾ ਪ੍ਰੈਸ ਜਾਂਦੀ ਰਹੀ, ਕੋਈ ਜਾਨਵਰ ਨਹੀਂ ਸੀ। ਹੁਣ ਦੇਖੋ, ਹੁਣ ਵਾਪਸ ਆਏ ਆ।
ਹੁਣ ਅਗਲਾ ਐਕਸ਼ਨ ਕੀ ਰਹਿਣ ਵਾਲਾ ਗਾ?
ਅਗਲਾ ਐਕਸ਼ਨ ਇਹ ਹੈ, ਜੇਕਰ ਪ੍ਰਸ਼ਾਸਨ ਨੇ ਨਾ ਸੁਣੀ ਤਾਂ ਅਸੀਂ ਹੋਰ ਵੱਡਾ ਸੰਘਰਸ਼ ਤੇਜ਼ ਕਰਾਂਗੇ, ਆਪ ਨੂੰ ਹੋਰ ਨੂੰ ਤੇ ਸੰਘਰਸ਼ ਨੂੰ ਲੈ ਉੱਚੇ ਲੈਵਲ ਤੇ ਲੈ ਕੇ ਜਾਵਾਂਗੇ।
ਕੀ ਨਾਮ ਤੁਹਾਡਾ?
ਮੈਂ ਪ੍ਰੇਮ ਨੰਬਰਦਾਰ ਜੀ, ਪਿੰਡ ਕਮਾਲੂ। ਮੇਰੀ ਮਿਸਿਜ਼ ਹੈ ਜਿਹੜੀ ਮੌਕਾ ਸਰਪੰਚ ਹੈ।
ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ, ਲਗਾਤਾਰ ਧਰਨਾ ਲਾਈ ਬੈਠੇ ਹੋ, ਅੱਜ ਸੜਕ ਤੇ ਆਉਣਾ ਪਿਆ, ਹਜੇ ਵੀ ਸਰਕਾਰ ਨੇ ਜਾਂ ਪ੍ਰਸ਼ਾਸਨ ਨੇ ਕੋਈ ਟੱਸ ਮਸ ਨਹੀਂ ਕੀਤੀ?
ਦੇਖੋ ਜੀ, ਅਸੀਂ ਅੱਜ ਪੰਜਾਹ ਦਿਨ ਹੋ ਗਏ ਧਰਨਾ ਦਿੱਤੇ ਨੂੰ। ਪੰਜਾਹ ਦਿਨਾਂ 'ਚ ਅੱਜ ਤੱਕ ਪ੍ਰਸ਼ਾਸਨ ਵਿਸ਼ਵਾਸ ਹੀ ਦਵਾ ਰਿਹਾ ਹੈ ਕਿ ਤੁਹਾਡਾ ਮਸਲਾ ਹੱਲ ਹੋਊਗਾ, ਲੇਕਿਨ ਸਾਰੀਆਂ ਵੱਖ-ਵੱਖ ਜਥੇਬੰਦੀਆਂ, ਸਮਾਜ ਸੇਵੀਆਂ ਨਾਲ ਅਸੀਂ ਜੋ ਵੀ ਰਾਬਤਾ ਕਾਇਮ ਕੀਤਾ ਤਾਂ ਉਹਨਾਂ ਨੇ ਸਾਨੂੰ ਕਿਹਾ ਵੀ ਇਹ ਮਸਲਾ ਤੁਹਾਡਾ ਇੱਥੇ ਆਪਦੇ ਖੇਤ 'ਚ ਬੈਠ ਕੇ ਨਹੀਂ ਹੋਣਾ, ਤੁਸੀਂ ਵੱਡੇ ਰੋਡ ਤੇ ਉਤਰੋ। ਜੇ ਸਰਕਾਰ ਭਗਵੰਤ ਮਾਨ ਤੱਕ ਇਹਦੀ ਆਵਾਜ਼ ਪਹੁੰਚੂਗੀ ਤੁਹਾਡੀ ਤਾਂ ਤੁਹਾਡੀ ਕੋਈ ਸੁਣੀ ਜਾਊਗੀ।
ਹੁਣ ਕਿਸ ਤਰ੍ਹਾਂ ਦੀ ਮੰਗ ਹੈ, ਕਿੰਨੀ ਕੁ ਮੁਸ਼ਕਲ ਆ ਗਈ ਹੈ ਤੁਹਾਨੂੰ?
ਮੁਸ਼ਕਲ ਕਰਕੇ ਹੀ ਬੈਠੇ ਅਸੀਂ ਜੀ। ਬਹੁਤ ਮੰਗ ਤਾਂ ਇਹ ਹੈ ਵੀ ਬੰਦ ਕਰਾਉਣੀ ਹੈ ਜੀ, ਬੰਦ ਕਰਾ ਕੇ ਉੱਠਾਂਗੇ।
ਹਾਂ, ਇੰਨੇ ਦਿਨ ਹੋ ਗਏ ਧਰਨਾ ਲੱਗਿਆ ਨੂੰ, ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ ਜਾਂ ਕੋਈ?
ਤੁਹਾਡੇ ਨਾਲ ਆਉਂਦੇ ਆ, ਗੱਲਬਾਤ ਕਰਦੇ ਆ, ਕੋਈ ਗੱਲ ਨਹੀਂ ਲੱਗਦੀ?
ਪ੍ਰਸ਼ਾਸਨਿਕ ਤਾਂ ਆਉਂਦੇ ਆ ਜੀ, ਸਾਨੂੰ ਦਿਲਾਸਾ ਦੇ ਕੇ ਮੁੜ ਜਾਂਦੇ ਆ।
ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਅਗਲਾ ਐਕਸ਼ਨ ਕੀ ਰਹਿਣ ਵਾਲਾ ਤੁਹਾਡਾ?
ਅਗਲਾ ਐਕਸ਼ਨ ਤਾਂ ਜੀ ਹੁਣ ਇਸ ਤੋਂ ਬਾਅਦ ਅਸੀਂ ਆਪਦਾ ਰਾਏ ਮਸ਼ਵਰਾ ਕਰਾਂਗੇ ਸਾਰੀ ਕਮੇਟੀ ਨਾਲ, ਜੋ ਵੀ ਪਿੰਡ ਦਾ ਨਗਰ ਦਾ ਸਾਡਾ ਫੈਸਲਾ ਹੋਊਗਾ ਉਹਦੇ ਮੁਤਾਬਕ ਅਸੀਂ ਚੱਲਾਂਗੇ।
ਸੰਘਰਸ਼ ਕਦੋਂ ਤੱਕ ਜਾਰੀ ਰਹੂਗਾ?
ਸੰਘਰਸ਼ ਤਾਂ ਜਿੰਨਾ ਚਿਰ ਬੰਦ ਨਹੀਂ ਹੁੰਦੀ।